ਪ੍ਰਧਾਨ ਜੀ, ਕੀ ਨਾਮ ਹੈ ਆਪਣਾ?
ਮੇਰਾ ਨਾਮ ਜੀ ਬੂਟਾ ਸਿੰਘ ਖਰਾਜਪੁਰ, ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਪੰਜਾਬ ਤੋਂ ਆ ਜੀ।
ਅੱਜ ਕਿਸਾਨ ਆਗੂ ਰੇਲਵੇ ਸਟੇਸ਼ਨ ਤੇ ਪਹੁੰਚੇ ਨੇ, ਇਹਦੇ ਬਾਰੇ ਜਾਣਕਾਰੀ ਦਿਓ।
ਸਾਡੇ ਕੋਲ ਨਾ ਕਿਸਾਨ ਆਗੂ ਦਾ ਫੋਨ ਗਿਆ ਕਿ ਇੱਥੇ ਦੋ ਟ੍ਰੇਨਾਂ ਸਵੇਰੇ ਸੱਤ ਵਜੇ ਤੋਂ ਖੜੀਆਂ ਨੇ, ਕਿ ਜਦ ਅਸੀਂ ਉਰੇ ਆ ਕੇ ਦੇਖਿਆ ਤਾਂ ਇੱਥੇ ਬਹੁਤ ਬੱਚੇ ਵੀ ਸੀਗੇ ਟ੍ਰੇਨਾਂ ਦੇ ਵਿੱਚ, ਬਜ਼ੁਰਗ ਸੀਗੇ, ਔਰ ਉਰੇ ਲੰਗਰ ਦੇ ਪ੍ਰਬੰਧ ਦਾ ਕੋਈ ਨਹੀਂ ਸੀਗਾ, ਨਾ ਹੀ ਇੱਥੇ ਜਿਹੜਾ ਸਮਾਨ ਸੀਗਾ ਮਿਲ ਰਿਹਾ ਸੀ, ਉਹ ਬਹੁਤ ਮਹਿੰਗਾ ਦੇ ਰਹੇ ਸੀਗੇ। ਫਿਰ ਅਸੀਂ ਗੁਰੂ ਘਰ ਦੇ ਨਾਲ ਸੰਪਰਕ ਕੀਤਾ ਤੇ ਇੱਥੇ ਲੰਗਰ ਲੈ ਕੇ ਆਏ। ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਦੇ ਸਾਡੇ ਉਧਰ ਜੋ ਸੇਵਾਦਾਰ ਲੱਗੇ ਸੀ, ਲਿਆ ਕੇ ਤੇ ਹੁਣ ਅਸੀਂ ਇੱਥੇ ਲੰਗਰ ਦੀ ਜੋ ਵਿਵਸਥਾ ਹੈ, ਸਾਰਿਆਂ ਨੂੰ ਲੰਗਰ ਖਿਲਾ ਕੇ ਜਾ ਰਹੇ, ਕਿਉਂਕਿ ਸ਼ਹੀਦੀ ਦਿਹਾੜੇ ਚੱਲ ਰਹੇ ਨੇ, ਅਸੀਂ ਨਹੀਂ ਚਾਹੁੰਦੇ ਕਿ ਕੋਈ ਪੰਜਾਬ ਦੇ ਵਿੱਚੋਂ ਕੋਈ ਭੁੱਖਾ ਜਾਵੇ। ਸੋ ਇਹ ਜਿਹੜੀ ਗਲਤੀ ਹੈ, ਇਹ ਗਲਤੀ ਹੈ ਰੇਲਵੇ ਵਿਭਾਗ ਦੀ। ਜਦ ਪੰਦਰਾਂ ਦਿਨ ਤੋਂ ਪਤਾ ਸੀਗਾ ਕਿ ਅ, ਤੀਹ ਤਰੀਕ ਨੂੰ ਸੱਤ ਤੋਂ ਚਾਰ ਵਜੇ ਤੱਕ ਇਹ ਟ੍ਰੇਨਾਂ ਡੇਢ ਘੰਟਾ ਲੇਟ ਸੀਗਾ, ਇੱਥੇ ਤੋਂ ਜੇ ਪੰਦਰਾਂ ਕਿਲੋਮੀਟਰ ਕ੍ਰੋਸ ਕਰ ਜਾਂਦੇ ਆ ਦਸ ਮਿੰਟ ਦੇ ਵਿੱਚ, ਤਾਂ ਅੱਗੇ ਤਾਂ ਸਾਰੀਆਂ ਟ੍ਰੇਨਾਂ ਚੱਲ ਰਹੀਆਂ ਨੇ। ਇਹ ਕਿਤੇ ਨਾ ਕਿਤੇ ਰੇਲਵੇ ਵਿਭਾਗ ਦੀ ਗਲਤੀ ਹੈ, ਔਰ ਅਸੀਂ ਅ, ਜਿਹੜੇ ਉਹਦੇ ਮੁਸਾਫਰ ਨੇ ਇਹਨਾਂ ਤੋਂ ਸੌਰੀ ਵੀ ਫੀਲ ਕਰਦੇ ਆ ਕਿ ਸਾਡੇ ਕਰਕੇ ਤੁਹਾਨੂੰ ਇਹ ਚੀਜ਼ ਦਾ ਕਰਨਾ ਪਿਆ। ਔਰ ਇਹ ਜਿਹੜਾ ਲੰਗਰ ਹੈ, ਲੰਗਰ ਹੁਣ ਇੱਥੇ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਵੱਲੋਂ ਲਿਆ ਕੇ ਤੇ
ਕਿੰਨੇ ਕੁ ਲੋਕਾਂ ਨੂੰ ਲੰਗਰ ਛਕਾਇਆ ਗਿਆ ਹੈ?
ਉਹਦੇ ਲਗਭਗ ਛੇ ਸੱਤ ਸੌ ਦੇ ਕਰੀਬ ਦਾ ਅਸੀਂ ਲੰਗਰ ਦਾ ਪ੍ਰਬੰਧ ਕਰਕੇ ਲਿਆਏ ਸੀਗੇ ਤੇ ਲੰਗਰ ਚੱਲ ਰਿਹਾ ਜੀ, ਛਕ ਰਹੇ ਆ ਸਾਰੇ ਜੀ ਲੰਗਰ।